ਆਪਾਂ ਤੁਹਾਨੂੰ ਇੱਕ ਇਹੋ ਜਿਹਾ ਨੁਕਤਾ ਦੱਸਣ ਜਾ ਰਹੇ ਹਾਂ ਜਿਹਦੇ ਨਾਲ ਵਾਰ-ਵਾਰ ਕਾਪੀ ਕਰਨ ਦੀ ਲੋੜ ਨਹੀਂ। ਤੁਹਾਡੇ ਸਾਹਮਣੇ ਪੇਸਟ ਦੀਆਂ ਆਪਸ਼ਨ ਖੁੱਲ ਜਾਣਗੀਆਂ, ਜਿਹੜੀ ਮਰਜ਼ੀ ਆਪਸ਼ਨ ਤੁਸੀਂ ਪੇਸਟ ਕਰ ਸਕਦੇ ਹੋ। ਸਕਰੀਨ ਤੇ ਦੇਖੋ, ਮੈਂ ਇਹ ਵਾਲਾ ਮੈਟਰ ਕਾਪੀ ਕੀਤਾ। ਇਹਨੂੰ ਕਾਪੀ ਕਰਕੇ ਮੈਂ MS word ਦੇ ਵਿੱਚ ਕਰ ਦੇਣਾ ਪੇਸਟ, ਯਾਨੀ ਕਿ ਉੱਥੋਂ ਕਾਪੀ ਕਰਦਾ, ਇੱਥੇ ਪੇਸਟ ਕਰਦਾ। ਪਰ ਜੇਕਰ ਮੈਨੂੰ ਟ੍ਰਿਕ ਪਤਾ ਹੈ ਤਾਂ ਮੈਂ ਇੱਥੇ ਕੀ ਕਰਾਂਗਾ? ਪਹਿਲਾਂ ਇਸ ਨੂੰ ਕਾਪੀ ਕਰਾਂਗਾ, ਦੂਜੀ ਵਾਰੀ ਇਹਨੂੰ ਕਾਪੀ ਕਰਨਾ ਹੈ, ਉਸ ਮੈਟਰ ਨੂੰ ਵੀ ਇੱਥੋਂ ਪਕੜ ਕੇ ਮੈਂ ਜਿਹੜਾ ਹੈ ਕਾਪੀ ਕੀਤਾ। ਸਿਰਫ ਕਾਪੀ ਕਰਦੇ ਜਾਣਾ ਹੈ, ਜਿਹੜੀ ਜਿਹੜੀ ਚੀਜ਼ ਤੁਹਾਨੂੰ ਪੇਸਟ ਕਰਨੀ ਹੈ ਉਹਨਾਂ ਨੂੰ ਕਾਪੀ ਕਰਦੇ ਜਾਓ। ਬਾਅਦ ਵਿੱਚ ਤੁਹਾਡੀ ਇੱਛਾ ਹੈ ਕਿਹੜੀ ਲਾਈਨ ਨੂੰ ਪਹਿਲਾਂ ਪੇਸਟ ਕਰਨਾ ਜਾਂ ਕਿਹੜੀ ਲਾਈਨ ਨੂੰ ਬਾਅਦ ਵਿੱਚ ਪੇਸਟ ਕਰਨਾ ਹੈ। ਮੇਰੇ ਕੋਲ 4-5 ਚੀਜ਼ਾਂ ਆ ਗਈਆਂ, ਮੈਂ ਹੁਣ ਇਹਨਾਂ ਨੂੰ ਪੇਸਟ ਇੱਥੇ ਕਰਾਂਗਾ ਤਾਂ ਤੁਸੀਂ ਦੇਖੋਗੇ ਕਿ ਜਿਹੜੀ ਲਾਸਟ ਵਾਰ ਕਾਪੀ ਕੀਤਾ ਸੀ ਉਹ ਪੇਸਟ ਹੋਏਗਾ। ਪਰ ਜੇ ਮੈਂ ਵਿੰਡੋ ਪਲੱਸ V ਦੱਬ ਲੈਣਾ, ਕਲਿੱਪ ਬੋਰਡ ਮੇਰੇ ਕੋਲ ਆ ਜਾਂਦਾ, ਮੈਂ ਇਹਦੇ ਵਿੱਚੋਂ ਆਪਣੀ ਮਰਜ਼ੀ ਨਾਲ ਪੇਸਟ ਕਰ ਲੈਣਾ। ਮੰਨ ਲਓ ਇਹ ਆਪਸ਼ਨ ਪਹਿਲਾਂ ਪੇਸਟ ਕਰਨੀ ਹੈ, ਪੇਸਟ ਕਰ ਲਿਆ, ਫਿਰ ਵਿੰਡੋ ਪਲੱਸ V, ਫਿਰ ਸੈਕਿੰਡ ਨੰਬਰ ਵਾਲੀ ਕਰਨੀ ਹੈ ਤਾਂ ਦੂਸਰੇ ਨੰਬਰ ਵਾਲੀ ਆ ਗਈ, ਫਿਰ ਵਿੰਡੋਜ਼ ਪਲੱਸ V, ਔਰ ਇਹ ਦੇਖੋ ਆਪਣੀ ਇੱਛਾ ਨਾਲ ਅਸੀਂ ਪੇਸਟ ਕਰ ਸਕਦੇ ਹਾਂ।